ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ ਵਿਰਾਸਤ ਟੀਵੀ ਲਾਈਵ ਅਤੇ ਅੱਜ ਦੀ ਵੀਡੀਓ 'ਚ ਅਸੀਂ ਤੁਹਾਡੇ ਲਈ Lakha siddana ਦਾ ਇੱਕ ਖਾਸ ਵੀਡੀਓ ਲੈ ਕੇ ਆਏ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਜੋ ਗਰੀਬ ਇਨਸਾਨ ਹੈ ਉਸ ਦੀ ਮਦਦ ਕੀਤੀ ਗਈ, ਜਿਸ ਦੀ ਕਿ ਭੈਣ ਦੋਸਤ ਦੀ ਭੈਣ ਦਾ ਇਲਾਜ ਨਹੀਂ ਕੀਤਾ ਜਾ ਰਿਹਾ ਸੀ, ਪਰ Lakhe Sidhana ਦੇ ਇੱਕ ਫੋਨ ਦੇ ਉੱਤੇ ਉਸ ਦਾ ਇਲਾਜ ਕਰ ਦਿੱਤਾ ਗਿਆ। ਤੇ ਤੁਹਾਡਾ ਕੀ ਵਿਚਾਰ ਨੇ ਕਿ Lakhe Sidhana ਦੀ ਸੋਚ ਬਾਰੇ, ਅਤੇ ਤੁਸੀਂ ਕਮੈਂਟ ਸੈਕਸ਼ਨ ਜ਼ਰੂਰ ਦੱਸੋ ਕਿ Lakha siddana Bathinda ਤੋਂ ਇਸ ਵਾਰ ਜਿੱਤਣਗੇ ਕਿ ਹਾਰਨਗੇ। ਅਤੇ ਹੁਣ ਤੁਹਾਨੂੰ ਲੈ ਚੱਲਦੇ ਪੂਰੀ ਵੀਡੀਓ ਦੇ ਵੱਲ। ਅਤੇ ਜਿਹੜੇ ਜਿਹੜੇ ਦੋਸਤ Virasat T V live YouTube channel ਤੇ ਨਵੇਂ ਹਨ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਅਤੇ ਨਾਲ ਵਾਲੀ ਨੋਟੀਫਿਕੇਸ਼ਨ ਬੈਲ ਔਨ ਕਰਨਾ ਨਾ ਭੁੱਲਣਾ।
ਸੱਚਾਈ ਦੀ ਤਾਰੀਫ ਕਰਨੀ ਉਸ ਵਾਸਤੇ ਤੁਹਾਨੂੰ ਮਿਲਣਾ ਚਾਹੁੰਦਾ ਸੀਗਾ। ਆਪਾਂ ਕਦੇ ਪਹਿਲਾਂ ਮਿਲੇ ਨਹੀਂ ਗੇ।
ਠੀਕ ਆ।
ਤੁਹਾਡੇ ਫੋਨ ਨਾਲ ਡਾਕਟਰ ਇਕੱਠੇ ਹੋਏ, ਉਹ ਟੁੱਟਾ ਹੱਥ ਜਿਹੜਾ ਕਿ ਲਾ ਲਓ ਵੀ ਛੇ ਘੰਟਿਆਂ ਤੋਂ ਡਾਕਟਰਾਂ ਨੇ ਹੱਥ ਨਹੀਂ ਪਾਇਆ ਸੀ। ਤੁਹਾਡਾ ਫੋਨ ਆਇਆ ਤੇ ਫਿਰ ਉਹਨਾਂ ਨੇ ਜਾ ਕੇ ਇਲਾਜ ਸ਼ੁਰੂ ਕੀਤਾ, ਫਿਰ ਟੀਮ ਇਕੱਠੀ ਹੋ ਗਈ। ਫਿਰ ਤਾਂ ਚੰਡੀਗੜ੍ਹ ਤੋਂ ਉਹਦਾ ਭਰਾ ਵੀ ਆ ਗਿਆ ਸੀ ਭੈਣ ਦਾ, ਉਹਦਾ ਤਲਵੰਡੀ ਕੋਲ ਐਕਸੀਡੈਂਟ ਹੋਇਆ ਸੀਗਾ, ਉਹ ਵਿਚਾਰੇ ਦਾ ਹੱਥ ਵੱਢਿਆ ਗਿਆ ਸੀਗਾ।
ਇਹ ਇਹ ਲੋਕਾਂ ਨੂੰ ਨਾ ਗੱਲ ਸਮਝ ਪੈਂਦੀ ਵੀ ਇਹ ਬੰਦਾ ਸਾਡੇ ਨਾਲ ਕਿੱਥੇ ਖੜ ਸਕਦਾ ਹਨਾ।
ਦੇਖੋ, ਆਪਾਂ ਕਦੇ ਪਹਿਲਾਂ ਮਿਲੇ ਨਹੀਂ ਗੇ, ਪਰ ਜੇ ਤੁਸੀਂ ਇਹ ਕੰਮ ਕੀਤਾ ਤਾਂ ਮੇਰਾ ਦਿਲ ਕੀਤਾ ਮੈਂ ਤੁਹਾਨੂੰ ਮਿਲਿਆ, ਗੱਲਬਾਤ ਕਰਾਂ, ਤੁਹਾਡਾ ਧੰਨਵਾਦ ਕਰਾਂ।
ਨਹੀਂ ਮਿਲੇ ਬਾਈ। ਹਾਂ, ਠੀਕ ਆ। ਇੱਥੇ ਹੀ ਰਹਿੰਦੇ ਹੋ ਬਾਈ?
ਆਪਣਾ ਨਾਲ ਹੀ ਗਲੀ 'ਚ ਘਰ ਆ ਬਾਈ, ਭਿੰਦਾ ਬਾਈ ਜਾਂਦਾ ਹੁਣੇ ਮਿਲਿਆ ਵਿੱਚ ਆਓ ਘਰੇ ਲੈ ਚੱਲੀਏ।
ਅੱਛਾ ਅੱਛਾ, ਬਾਬਾ ਜੀ ਆਉਂਦਾ ਰਹੇ।
ਠੀਕ ਹੈ ਵੀਰੇ।
ਸ਼ੁਕਰੀਆ, ਮਿਹਰਬਾਨੀ। ਸਾਥ ਦਿਓ ਪੂਰਾ। ਠੀਕ, ਚੱਲੀਏ ਬਾਈ। ਹਾਂਜੀ।
ਮੇਰਾ ਨਾਮ ਮਨੋਹਰ ਸਿੰਘ ਹੈ ਵੀਰੇ। ਇੱਕ ਆਪਣੇ ਇੱਕ ਦੋਸਤ ਆ ਰਾਜੂ ਜੀ, ਪੰਜਾਬੀ ਫਿਲਮਾਂ ਦੇ ਰਾਈਟਰ,
ਅੱਛਾ ਬਾਈ।
ਉਹਨਾਂ ਦੀ ਸਿਸਟਰ ਦਾ ਐਕਸੀਡੈਂਟ ਹੋਇਆ ਸੀ ਤਲਵੰਡੀ ਤੇ ਡਾਕਟਰਾਂ ਨੇ ਹੱਥ ਪਾਉਣੋਂ ਮਨਾ ਕਰ, ਉਹਦਾ ਹੱਥ ਵੱਢਿਆ ਗਿਆ ਸੀਗਾ।
ਅੱਛਾ। ਹਾਂ।
ਤੁਹਾਡਾ ਫੋਨ ਆਇਆ ਸੀਗਾ, ਡਾਕਟਰਾਂ ਦੀ ਟੀਮ ਇਕੱਠੀ ਹੋ ਗਈ ਸੀਗੀ ਤੇ ਫਿਰ ਉਹਦਾ ਇਲਾਜ ਹੋਇਆ ਸੀ।
ਹੂੰ ਹੂੰ
ਉਹਦੇ ਵਾਸਤੇ ਤੁਹਾਡਾ ਧੰਨਵਾਦ ਕਰਨਾ ਚਾਹਾਂਗਾ।
ਨਹੀਂ, ਸ਼ੁਕਰੀਆ ਬਾਈ, ਕੋਈ ਨਹੀਂ, ਆਪਾਂ ਤਾਂ ਜਰੀਆਂ
ਨਹੀਂ ਪਤਾ ਕੀ ਚੀਜ਼ ਹੁੰਦੀ ਵੀਰ, ਸੱਚਾਈ ਗੱਲ ਹੁੰਦੀ ਆ।
ਸਾਡੇ ਇੱਕ ਫੋਨ ਦੇ ਨਾਲ ਕਿਸੇ ਦਾ ਫਾਇਦਾ ਹੁੰਦਾ।
ਮੈਂ ਤਾਂ ਦੇਖੋ ਆਪਾਂ ਕਿਸੇ ਦੀ ਊਂ ਤਾਰੀਫ ਕਰਨੀ ਆ ਦਸ ਵਾਰ ਕਰ ਦਾਂਗੇ, ਕਿਸੇ ਪਾਰਟੀ ਦੀ ਕਰ ਦਾਂਗੇ, ਕਿਸੇ ਬੰਦੇ ਦੀ ਸੱਚਾਈ ਦੀ ਤਾਰੀਫ ਕਰਨੀ ਉਸ ਵਾਸਤੇ ਤੁਹਾਨੂੰ ਮਿਲਣਾ ਚਾਹੁੰਦਾ ਸੀਗਾ। ਆਪਾਂ ਕਦੇ ਪਹਿਲਾਂ ਮਿਲੇ ਨਹੀਂ ਗੇ।
ਠੀਕ ਆ।
ਤੁਹਾਡੇ ਫੋਨ ਨਾਲ ਡਾਕਟਰ ਇਕੱਠੇ ਹੋਏ, ਉਹ ਟੁੱਟਾ ਹੱਥ ਜਿਹੜਾ ਕਿ ਲਾ ਲਓ ਵੀ ਛੇ ਘੰਟਿਆਂ ਤੋਂ ਡਾਕਟਰਾਂ ਨੇ ਹੱਥ ਨਹੀਂ ਪਾਇਆ ਸੀ। ਤੁਹਾਡਾ ਫੋਨ ਆਇਆ ਤੇ ਫਿਰ ਉਹਨਾਂ ਨੇ ਜਾ ਕੇ ਇਲਾਜ ਸ਼ੁਰੂ ਕੀਤਾ, ਫਿਰ ਟੀਮ ਇਕੱਠੀ ਹੋ ਗਈ। ਫਿਰ ਤਾਂ ਚੰਡੀਗੜ੍ਹ ਤੋਂ ਉਹਦਾ ਭਰਾ ਵੀ ਆ ਗਿਆ ਸੀ ਭੈਣ ਦਾ, ਉਹਦਾ ਤਲਵੰਡੀ ਕੋਲ ਐਕਸੀਡੈਂਟ ਹੋਇਆ ਸੀਗਾ, ਉਹ ਵਿਚਾਰੇ ਦਾ ਹੱਥ ਵੱਢਿਆ ਗਿਆ ਸੀਗਾ।
ਇਹ ਇਹ ਲੋਕਾਂ ਨੂੰ ਨਾ ਗੱਲ ਸਮਝ ਪੈਂਦੀ ਵੀ ਇਹ ਬੰਦਾ ਸਾਡੇ ਨਾਲ ਕਿੱਥੇ ਖੜ ਸਕਦਾ ਹਨਾ।
ਦੇਖੋ, ਆਪਾਂ ਕਦੇ ਪਹਿਲਾਂ ਮਿਲੇ ਨਹੀਂ ਗੇ, ਪਰ ਜੇ ਤੁਸੀਂ ਇਹ ਕੰਮ ਕੀਤਾ ਤਾਂ ਮੇਰਾ ਦਿਲ ਕੀਤਾ ਮੈਂ ਤੁਹਾਨੂੰ ਮਿਲਿਆ, ਗੱਲਬਾਤ ਕਰਾਂ, ਤੁਹਾਡਾ ਧੰਨਵਾਦ ਕਰਾਂ।
ਨਹੀਂ ਮਿਲੇ ਬਾਈ। ਹਾਂ, ਠੀਕ ਆ। ਇੱਥੇ ਹੀ ਰਹਿੰਦੇ ਹੋ ਬਾਈ?
ਆਪਣਾ ਨਾਲ ਹੀ ਗਲੀ 'ਚ ਘਰ ਆ ਬਾਈ, ਭਿੰਦਾ ਬਾਈ ਜਾਂਦਾ ਹੁਣੇ ਮਿਲਿਆ ਵਿੱਚ ਆਓ ਘਰੇ ਲੈ ਚੱਲੀਏ।
ਅੱਛਾ ਅੱਛਾ, ਬਾਬਾ ਜੀ ਆਉਂਦਾ ਰਹੇ।
ਠੀਕ ਹੈ ਵੀਰੇ।
ਸ਼ੁਕਰੀਆ, ਮਿਹਰਬਾਨੀ। ਸਾਥ ਦਿਓ ਪੂਰਾ। ਠੀਕ, ਚੱਲੀਏ ਬਾਈ। ਹਾਂਜੀ।
ਮੇਰਾ ਨਾਮ ਮਨੋਹਰ ਸਿੰਘ ਹੈ ਵੀਰੇ। ਇੱਕ ਆਪਣੇ ਇੱਕ ਦੋਸਤ ਆ ਰਾਜੂ ਜੀ, ਪੰਜਾਬੀ ਫਿਲਮਾਂ ਦੇ ਰਾਈਟਰ,
ਅੱਛਾ ਬਾਈ।
ਉਹਨਾਂ ਦੀ ਸਿਸਟਰ ਦਾ ਐਕਸੀਡੈਂਟ ਹੋਇਆ ਸੀ ਤਲਵੰਡੀ ਤੇ ਡਾਕਟਰਾਂ ਨੇ ਹੱਥ ਪਾਉਣੋਂ ਮਨਾ ਕਰ, ਉਹਦਾ ਹੱਥ ਵੱਢਿਆ ਗਿਆ ਸੀਗਾ।
ਅੱਛਾ। ਹਾਂ।
ਤੁਹਾਡਾ ਫੋਨ ਆਇਆ ਸੀਗਾ, ਡਾਕਟਰਾਂ ਦੀ ਟੀਮ ਇਕੱਠੀ ਹੋ ਗਈ ਸੀਗੀ ਤੇ ਫਿਰ ਉਹਦਾ ਇਲਾਜ ਹੋਇਆ ਸੀ।
ਹੂੰ ਹੂੰ
ਉਹਦੇ ਵਾਸਤੇ ਤੁਹਾਡਾ ਧੰਨਵਾਦ ਕਰਨਾ ਚਾਹਾਂਗਾ।
ਨਹੀਂ, ਸ਼ੁਕਰੀਆ ਬਾਈ, ਕੋਈ ਨਹੀਂ, ਆਪਾਂ ਤਾਂ ਜਰੀਆਂ
ਨਹੀਂ ਪਤਾ ਕੀ ਚੀਜ਼ ਹੁੰਦੀ ਸੱਚਾਈ ਗੱਲ ਹੁੰਦੀ ਆ।
ਸਾਡੇ ਇੱਕ ਫੋਨ ਦੇ ਨਾਲ ਕਿਸੇ ਦਾ ਫਾਇਦਾ ਹੁੰਦਾ।
ਮੈਂ ਤਾਂ ਦੇਖੋ ਆਪਾਂ ਕਿਸੇ ਦੀ ਊਂ ਤਾਰੀਫ ਕਰਨੀ ਹੈ ਦਸ ਵਾਰ ਕਰ ਦਾਂਗੇ, ਕਿਸੇ ਪਾਰਟੀ ਦੀ ਕਰ ਦਾਂਗੇ, ਕਿਸੇ ਬੰਦੇ ਦੀ ਸੱਚਾਈ ਦੀ ਤਾਰੀਫ ਕਰਨੀ ਉਸ ਵਾਸਤੇ ਤੁਹਾਨੂੰ ਮਿਲਣਾ ਚਾਹੁੰਦਾ ਸੀਗਾ। ਆਪਾਂ ਕਦੇ ਪਹਿਲਾਂ ਮਿਲੇ ਨਹੀਂ ਗੇ।
ਠੀਕ ਹੈ।
ਤੁਹਾਡੇ ਫੋਨ ਨਾਲ ਡਾਕਟਰ ਇਕੱਠੇ ਹੋਏ, ਉਹ ਟੁੱਟਾ ਹੱਥ ਜਿਹੜਾ ਕਿ ਲਾ ਲਓ ਵੀ ਛੇ ਘੰਟਿਆਂ ਤੋਂ ਡਾਕਟਰਾਂ ਨੇ ਹੱਥ ਨਹੀਂ ਪਾਇਆ ਸੀ। ਤੁਹਾਡਾ ਫੋਨ ਆਇਆ ਤੇ ਫਿਰ ਉਹਨਾਂ ਨੇ ਜਾ ਕੇ ਇਲਾਜ ਸ਼ੁਰੂ ਕੀਤਾ, ਫਿਰ ਟੀਮ ਇਕੱਠੀ ਹੋ ਗਈ। ਫਿਰ ਤਾਂ ਚੰਡੀਗੜ੍ਹ ਤੋਂ ਦਾ ਭਰਾ ਵੀ ਆ ਗਿਆ ਸੀ ਭੈਣ ਦਾ, ਉਹਦਾ ਤਲਵੰਡੀ ਕੋਲ ਐਕਸੀਡੈਂਟ ਹੋਇਆ ਸੀਗਾ, ਉਹ ਵਿਚਾਰੇ ਦਾ ਹੱਥ ਵੱਢਿਆ ਗਿਆ ਸੀਗਾ।
ਇਹ ਇਹ ਲੋਕਾਂ ਨੂੰ ਨਾ ਗੱਲ ਸਮਝ ਪੈਂਦੀ ਵੀ ਇਹ ਬੰਦਾ ਸਾਡੇ ਨਾਲ ਕਿੱਥੇ ਖੜ ਸਕਦਾ ਹਨਾ।
ਨਹੀਂ ਦੇਖੋ ਆਪਾਂ ਕਦੇ ਪਹਿਲਾਂ ਮਿਲੇ ਨਹੀਂ ਗੇ, ਪਰ ਜੇ ਤੁਸੀਂ ਇਹ ਕੰਮ ਕੀਤਾ ਤਾਂ ਮੇਰਾ ਦਿਲ ਕੀਤਾ ਮੈਂ ਤੁਹਾਨੂੰ ਮਿਲਿਆ, ਗੱਲਬਾਤ ਕਰਾਂ, ਤੁਹਾਡਾ ਧੰਨਵਾਦ ਕਰਾਂ।
ਨਹੀਂ ਮਿਲੇ ਬਾਈ। ਹਾਂ ਠੀਕ ਆ, ਇੱਥੇ ਹੀ ਰਹਿੰਦੇ ਹੋ ਬਾਈ?
ਆਪਣਾ ਨਾਲ ਹੀ ਗਲੀ 'ਚ ਘਰ ਆ ਬਾਈ, ਭਿੰਦਾ ਬਾਈ ਜਾਂਦਾ ਹੁਣੇ ਮਿਲਿਆ ਵਿੱਚ ਚਲਾ ਗਿਆ।
ਅੱਛਾ ਅੱਛਾ ਬਾਬਾ ਜੀ ਆਉਂਦਾ ਰਹੇ, ਸ਼ੁਕਰੀਆ, ਮਿਹਰਬਾਨੀ।
ਆਓ ਘਰੇ ਲੈ ਚੱਲੀਏ। ਠੀਕ ਹੈ ਜੀ।
ਇਹ ਸਾਥ ਦਿਓ ਪੂਰਾ। ਠੀਕ, ਚੱਲੀਏ ਬਾਈ। ਹਾਂ।